ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਬਹੱਤਰ। ਹੁਣ ਤੱਕ ਸੱਤ ਅਸ਼ਟਪਦੀਆਂ ਸੰਪੂਰਨ ਹੋਈਆਂ। ਸੱਚੇ ਪਾਤਸ਼ਾਹ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਸੁਖਮਣੀ ਪੜ੍ਹ ਰਹੇ ਹਾਂ। ਸੱਚੇ ਪਾਤਸ਼ਾਹ ਨੇ ਸਿਮਰਨ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਮਹਾਰਾਜ ਕਿਹਾ ਕਿ ਸੰਗਤ ਵਿੱਚੋਂ ਸੰਤ, ਭਗਤ, ਗਿਆਨੀ, ਬ੍ਰਹਮ ਗਿਆਨੀ ਇਹ ਅਵਸਥਾ ਪੈਦਾ ਹੁੰਦੀਆਂ ਨੇ, ਜਿਹਦੇ ਨਾਲ ਸਾਨੂੰ ਸਦੀਵੀ ਸੁੱਖ ਪ੍ਰਾਪਤ ਹੁੰਦਾ ਹੈ, ਸੁਖਮਨੀ ਪ੍ਰਾਪਤ ਹੁੰਦੀ ਹੈ, ਸੁੱਖਾਂ ਦਾ ਭੰਡਾਰ, ਸੁੱਖਾਂ ਦਾ ਖਜ਼ਾਨਾ ਪ੍ਰਾਪਤ ਹੁੰਦਾ ਹੈ। ਕਿਉਂਕਿ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸੱਚੇ ਪਾਤਸ਼ਾਹ ਨੇ ਬ੍ਰਹਮ ਗਿਆਨੀ ਦੀ ਪਰਿਭਾਸ਼ਾ, ਬ੍ਰਹਮ ਗਿਆਨੀ ਦੇ ਗੁਣ ਦੱਸੇ ਨੇ ਕਿ ਬ੍ਰਹਮ ਗਿਆਨੀ ਕਿਸ ਨੂੰ ਆਖਦੇ ਨੇ। ਜਿਸ ਨੂੰ ਸਰੀਰ ਦਾ ਗਿਆਨ ਹੋਵੇ ਅਸੀਂ ਉਹਨੂੰ ਡਾਕਟਰ ਕਹਿੰਦੇ ਆ, ਜਿਹਨੂੰ ਮਨ ਦਾ ਗਿਆਨ ਹੋਵੇ ਉਹਨੂੰ ਮਨੋਵਿਗਿਆਨੀ ਕਹਿੰਦੇ ਆ, ਜਿਹਨੂੰ ਧਰਤੀ ਦਾ ਗਿਆਨ ਹੋਵੇ ਸੰਸਾਰ ਦਾ ਤੇ ਅਸੀਂ ਉਹਨੂੰ ਗਿਆਨੀ ਕਹਿੰਦੇ ਆ, ਤੇ ਜਿਹਨੂੰ ਬ੍ਰਹਮ ਬਾਰੇ ਪਤਾ ਹੋਵੇ, ਆਤਮਿਕ ਗਿਆਨ ਜਿਹਨੂੰ ਕਹਿੰਦੇ ਆ, ਉਹਨੂੰ ਬ੍ਰਹਮ ਗਿਆਨੀ ਆਖਦੇ ਨੇ ਮਹਾਰਾਜ। ਤੇ ਬ੍ਰਹਮ ਗਿਆਨੀ ਦੇ ਕੀ ਲੱਛਣ ਨੇ, ਬ੍ਰਹਮ ਗਿਆਨੀ ਦੇ ਕੀ ਗੁਣ ਨੇ, ਸੱਚੇ ਪਾਤਸ਼ਾਹ ਵਰਣਨ ਕਰਦੇ ਨੇ। ਮਨ ਸਾਚਾ ਮੁਖ ਸਾਚਾ ਸੋਏ। ਜਿਹੜੇ ਮਨੋਂ ਸੱਚੇ ਨੇ ਤੇ ਹਿਰਦੇ 'ਚ ਵੀ ਸੱਚ ਹੈ, ਜਿਹੜੇ ਮਨ ਕਰਕੇ ਤੇ ਮੁਖ ਕਰਕੇ ਸੱਚੇ ਨੇ, ਜਿਨ੍ਹਾਂ ਅੰਦਰ ਸੱਚ ਹੈ, ਜਿਨ੍ਹਾਂ ਦੀ ਜ਼ੁਬਾਨ ਤੇ ਸੱਚ ਹੈ, ਤੇ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੀ ਆਸ ਨਹੀਂ ਰੱਖਦੇ। ਅਵਰ ਨਾ ਪੇਖੈ ਏਕਸ ਬਿਨ ਕੋਏ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਵੱਲ ਆਸ ਨਹੀਂ ਰੱਖਦੇ, ਕਿਸੇ ਵੱਲ ਨਹੀਂ ਵੇਖਦੇ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਗੁਣ ਨੇ ਬ੍ਰਹਮ ਗਿਆਨੀ ਦੇ। ਮਹਾਰਾਜ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਬਿਆਨ ਕਰਦੇ ਨੇ ਅਸ਼ਟਪਦੀ ਵਿੱਚ। ਅਸ਼ਟਪਦੀ ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਇਹ ਸੰਸਾਰ ਵਿੱਚ ਹੀ ਰਹਿੰਦਾ ਹੈ, ਇਹ ਸੰਸਾਰ ਵਿੱਚ ਰਹਿੰਦਾ ਹੋਇਆ, ਇਸ ਪਰਿਵਾਰ ਵਿੱਚ ਰਹਿੰਦਾ ਹੋਇਆ ਇਸ ਤਰ੍ਹਾਂ ਰਹਿੰਦਾ ਹੈ ਜਿਵੇਂ ਕਮਲ ਦਾ ਫੁੱਲ ਪਾਣੀ 'ਚ ਰਹਿੰਦਾ ਹੋਇਆ ਨਿਰਲੇਪ ਰਹਿੰਦਾ ਹੈ। ਕਮਲ ਦੇ ਫੁੱਲ ਦੀ ਤਰ੍ਹਾਂ ਖੁਸ਼ਬੂਈਆਂ ਵੰਡਦਾ ਹੈ ਤੇ ਪਰ ਨਾਲ ਜਲ ਉਹਦੀ ਭਾਵੇਂ ਗਾਰੇ 'ਚ ਹੁੰਦੀ, ਪਰ ਉਹ ਇਸ ਤੋਂ ਨਿਰਲੇਪ ਰਹਿੰਦਾ, ਇਸ ਤੋਂ ਉੱਪਰ ਰਹਿੰਦਾ ਹੈ। ਬ੍ਰਹਮ ਗਿਆਨੀ ਵੀ ਇਸ ਤਰ੍ਹਾਂ ਹੀ ਪਰਿਵਾਰ ਵਿੱਚ ਰਹਿੰਦਾ ਹੈ, ਇਸ ਸਮਾਜ ਵਿੱਚ ਰਹਿੰਦਾ ਹੈ। ਇਸ ਸਮਾਜ ਵਿੱਚ ਰਹਿੰਦਾ ਹੋਇਆ ਕੌਲ ਦੇ ਫੁੱਲ ਦੀ ਤਰ੍ਹਾਂ, ਕਮਲ ਦੇ ਫੁੱਲ ਦੀ ਤਰ੍ਹਾਂ ਮਹਾਰਾਜ ਕਹਿੰਦੇ ਉਹ ਵੀ ਖੁਸ਼ਬੂਆਂ ਵੰਡਦਾ ਹੈ, ਪਰ ਰਹਿੰਦਾ ਨਿਰਲੇਪ ਹੈ, ਇਹਦੇ ਵਿੱਚ ਖਚਤ ਨਹੀਂ ਹੁੰਦਾ ਮੋਹ ਮਾਇਆ ਵਿੱਚ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਤੇ ਸੂਰਜ ਵਰਗਾ ਹੈ। ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਨੇ ਜਿਹੜੀਆਂ ਜਿੱਥੇ ਵੀ ਪੈਂਦੀਆਂ ਨੇ ਉੱਥੇ ਹੀ ਸੋਖ ਲੈਂਦੀਆਂ ਨੇ, ਤੇ ਬ੍ਰਹਮ ਗਿਆਨੀ ਦੀ ਨਿਗਾਹ ਵੀ ਜਿੱਥੇ ਪੈਂਦੀ ਹੈ, ਜਿਹੜਾ ਵੀ ਉਹਦੇ ਇਸ ਕੰਟੈਕਟ ਵਿੱਚ ਆ ਗਿਆ ਉਹਦੀ ਔਗੁਣਾਂ ਨੂੰ ਕੱਢ ਦਿੰਦਾ ਹੈ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਗ ਕੋ ਲਾਗੈ ਤੁਲ ਪਵਾਨਾ। ਤੇ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਤੇ ਹਵਾ ਵਰਗਾ ਹੈ। ਜਿਵੇਂ ਹਵਾ ਜੇ ਠੰਡੀ ਚੱਲਦੀ ਹੈ ਉਹ ਰਾਜੇ ਨੂੰ ਵੀ ਉਹੋ ਜਿਹੀ ਲੱਗੇਗੀ ਤੇ ਕੰਗਾਲ ਨੂੰ ਵੀ ਉਹੋ ਜਿਹੀ ਲੱਗੇਗੀ। ਜੇ ਗਰਮ ਚੱਲਦੀ ਹੈ ਤਾਂ ਉਹ ਤੇ ਸਭ ਨੂੰ ਇੱਕੋ ਜਿਹੀ ਲੱਗਦੀ। ਇਸ ਕਰਕੇ ਬ੍ਰਹਮ ਗਿਆਨੀ ਜਿਹੜਾ ਹੈ ਉਹ ਸਾਰਿਆਂ ਲਈ ਇੱਕੋ ਜਿਹਾ ਹੈ, ਉਹਦੇ ਲਈ ਕੋਈ ਆਪਣਾ ਬੇਗਾਨਾ ਨਹੀਂ, ਉਹਦੇ ਲਈ ਕੋਈ ਅਮੀਰ ਗਰੀਬ ਨਹੀਂ ਹੈ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਤੇ ਧਰਤੀ ਵਰਗਾ ਹੈ, ਇੰਨਾ ਧੀਰਜ ਹੈ ਕਿ ਵੀ ਧਰਤੀ ਨੂੰ ਚਾਹੇ ਕੋਈ ਖੋਦ ਦੇਵੇ, ਚਾਹੇ ਉਹਦੇ ਤੋਂ ਚੰਦਨ ਦਾ ਲੇਪ ਕਰ ਦੇਵੇ। ਕਹਿੰਦੇ ਬ੍ਰਹਮ ਗਿਆਨੀ ਵੀ ਧਰਤੀ ਵਰਗਾ ਧੀਰਜ ਰੱਖਦਾ ਹੈ, ਉਹਦੀ ਭਾਵੇਂ ਕੋਈ ਨਿੰਦਿਆ ਕਰ ਦੇ ਤੇ ਭਾਵੇਂ ਕੋਈ ਉਸਤਤ ਕਰ ਦੇਵੇ, ਕੋਈ ਬਹੁਤਾ ਫਰਕ ਨਹੀਂ ਪੈਂਦਾ ਉਹਨੂੰ। ਬ੍ਰਹਮ ਗਿਆਨੀ ਕਾ ਹੈ ਗੁਨਾਹੋ, ਨਾਨਕ ਜਿਉ ਪਾਵ ਕਾਸੈ ਸੁਭਾਉ। ਤੇ ਮਹਾਰਾਜ ਕਹਿੰਦੇ ਭਾਈ ਜਿਹੜੇ ਬ੍ਰਹਮ ਗਿਆਨੀ ਨੇ ਉਹਦਾ ਇਹ ਬਹੁਤ ਵੱਡਾ ਗੁਣ ਹੈ, ਉਹ ਅੱਗ ਵਰਗਾ ਹੈ। ਅੱਗ ਜਿਸ ਤਰ੍ਹਾਂ ਸਭ ਨੂੰ ਸੇਕ ਦਿੰਦੀ, ਜਿਸ ਤਰ੍ਹਾਂ ਸਭ ਕੁਝ ਫੂਕ ਦਿੰਦੀ, ਇਸੇ ਤਰ੍ਹਾਂ ਹੀ ਬ੍ਰਹਮ ਗਿਆਨੀ ਜਿਹੜਾ ਹੈ ਉਹਦੇ ਕੰਟੈਕਟ ਜਿਹੜਾ ਵੀ ਆ ਗਿਆ ਉਹਦੇ ਗੁਨਾਹਾਂ ਨੂੰ ਫੂਕ ਦਿੰਦਾ ਹੈ, ਉਹਦੇ ਪਾਪਾਂ ਨੂੰ ਸਾੜ ਦਿੰਦਾ ਹੈ। ਸਾਡਾ ਸਰੀਰ ਪੰਜ ਤੱਤਾਂ ਦਾ ਹੈ ਜੀ। ਇਹ ਪੰਜੇ ਤੱਤਾਂ ਦਾ ਬਿਆਨ ਕੀਤਾ ਹੈ ਮਹਾਰਾਜ ਨੇ ਕਿ ਉਹ ਆਪਣੇ ਇਹਨਾਂ ਤੱਤਾਂ ਦਾ ਸੰਪੂਰਨ ਤੌਰ ਤੇ ਪ੍ਰਯੋਗ ਕਰਦਾ ਹੈ। ਉਹ ਧਰਤੀ ਵਰਗਾ ਹੈ, ਉਹ ਆਕਾਸ਼ ਵਰਗਾ ਹੈ, ਉਹ ਅੱਗ ਵਰਗਾ ਹੈ, ਉਹ ਪਾਣੀ ਵਰਗਾ ਹੈ ਮਹਾਰਾਜ ਕਹਿੰਦੇ, ਕਿਉਂਕਿ ਅਸੀਂ ਸਾਡਾ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਉਹਨਾਂ ਦੇ ਇਹ ਗੁਣ ਨੇ ਜਿਹੜੇ ਉਹਨਾਂ ਅੰਦਰ ਪ੍ਰਗਟ ਹੁੰਦੇ ਨੇ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਤੇ ਇੰਨਾ ਨਿਰਮਲ ਹੈ ਜਿਵੇਂ ਪਾਣੀ ਕਦੇ ਮੈਲਾ ਨਹੀਂ ਹੁੰਦਾ। ਪਾਣੀ ਜੇ ਗੰਦੇ ਨਾਲੇ ਵਿੱਚ ਵੀ ਖੜਾ ਹੈ ਨਾ, ਜਦੋਂ ਸੂਰਜ ਦੇ ਸਨਮੁਖ ਹੁੰਦਾ ਹੈ ਤੇ ਵਾਸ਼ਪੀਕਰਨ ਹੋ ਜਾਂਦਾ ਹੈ ਤੇ ਮੁੜ ਕੇ ਉਹ ਪਾਣੀ ਪੀਣ ਯੋਗ ਹੋ ਜਾਂਦਾ ਹੈ। ਕਹਿੰਦੇ ਬਿਲਕੁਲ ਉਸੇ ਤਰ੍ਹਾਂ ਹੀ ਹੈ ਬ੍ਰਹਮ ਗਿਆਨੀ ਤੇ। ਇਹ ਸੰਸਾਰ ਵਿੱਚ ਰਹਿੰਦਾ ਹੋਇਆ, ਵਿਚਰਦਾ ਹੋਇਆ ਨਿਰਮਲ ਰਹਿੰਦਾ ਹੈ, ਉਸ ਮਾਲਕ ਦੇ ਸਨਮੁਖ ਹੋਇਆ ਰਹਿੰਦਾ ਹੈ, ਉਸ ਪ੍ਰਭੂ ਦੇ ਸਨਮੁਖ ਹੋਇਆ ਰਹਿੰਦਾ ਹੈ, ਗੁਰੂ ਦੇ ਸਨਮੁਖ ਹੋ ਕੇ ਰਹਿੰਦਾ ਹੈ। ਜਿਸ ਤਰ੍ਹਾਂ ਸੂਰਜ ਦੇ ਸਨਮੁਖ ਹੋ ਕੇ ਪਾਣੀ ਨਿਰਮਲ ਹੋ ਜਾਂਦਾ ਹੈ, ਇਸ ਤਰ੍ਹਾਂ ਬ੍ਰਹਮ ਗਿਆਨੀ ਹੈ ਭਾਈ, ਉਹ ਪਾਣੀ ਵਰਗਾ ਹੈ, ਉਹਨੂੰ ਮੈਲ ਨਹੀਂ ਲੱਗਦੀ, ਉਹ ਮੈਲਾ ਨਹੀਂ ਹੁੰਦਾ। ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ, ਜੈਸੇ ਧਰੀ ਉੱਪਰ ਆਕਾਸ਼। ਬ੍ਰਹਮ ਗਿਆਨੀ ਦੇ ਮਨ ਵਿੱਚ ਪ੍ਰਕਾਸ਼ ਇਸ ਤਰ੍ਹਾਂ ਹੈ ਜਿਵੇਂ ਧਰਤੀ ਦੇ ਚਾਰੇ ਪਾਸੇ ਜਿੱਥੇ ਮਰਜ਼ੀ ਚਲੇ ਜਾਓ, ਧਰਤੀ ਦੇ ਤੁਹਾਨੂੰ ਆਕਾਸ਼ ਨਜ਼ਰ ਆਏਗਾ। ਇਸ ਤਰ੍ਹਾਂ ਗਿਆਨ ਜਿਹੜਾ ਉਹਦਾ ਹੈ, ਐਡਾ ਵੱਡਾ ਵਿਸ਼ਾਲ ਗਿਆਨ ਹੈ। ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ, ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ। ਤੇ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਦਾ ਅਗਲਾ ਲੱਛਣ ਜਿਹੜਾ ਹੈ, ਅਗਲਾ ਗੁਣ ਜਿਹੜਾ ਹੈ, ਉਹਦੇ ਲਈ ਮਿੱਤਰ ਤੇ ਸੱਤਰ ਦੁਸ਼ਮਣ ਇੱਕੋ ਜਿਹੇ ਨੇ। ਉਹਦੇ ਮਨ ਵਿੱਚ ਹੰਕਾਰ ਨਹੀਂ ਹੁੰਦਾ ਕਿਸੇ ਚੀਜ਼ ਦਾ। ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣਾ ਹੈ ਸਭ ਤੇ ਨੀਚਾ। ਉੱਚੀ ਸੁੱਚੀ ਸੁਰਤ ਦਾ ਮਾਲਕ ਹੁੰਦਾ ਹੋਇਆ ਵੀ ਤੇ ਮਹਾਰਾਜ ਕਹਿੰਦੇ ਨਿਤਾਣਾ ਹੋ ਕੇ ਰਹਿੰਦਾ ਸਮਾਜ ਵਿੱਚ। ਬ੍ਰਹਮ ਗਿਆਨੀ ਜਿਹੜਾ ਹੈ, ਗੁਰਮੁਖ ਹਿਰਦੈ ਗਰੀਬੀ ਆਵੈ। ਜਿਹੜੇ ਗੁਰਮੁਖ ਨੇ, ਬ੍ਰਹਮ ਗਿਆਨੀ ਨੇ, ਉਹ ਨੀਵੇਂ ਹੋ ਕੇ ਸੰਸਾਰ 'ਚ ਰਹਿੰਦੇ ਨੇ, ਨਿਮਰਤਾ ਨਾਲ ਰਹਿੰਦੇ ਨੇ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਫਿਰ ਬ੍ਰਹਮ ਗਿਆਨੀ ਉਹੀ ਹੋਏ ਨੇ ਜਿਨ੍ਹਾਂ ਉੱਤੇ ਪ੍ਰਭੂ ਨੇ ਆਪ ਕਿਰਪਾ ਕੀਤੀ ਹੈ। ਜੇ ਕੋਈ ਕਹੇ ਕਿ ਮੈਂ ਬ੍ਰਹਮ ਗਿਆਨੀ ਬਣ ਜਾਵਾਂਗਾ, ਨਹੀਂ ਜੀ, ਉਹ ਕਿਰਪਾ ਕਰਦਾ, ਉਹ ਬਖਸ਼ਿਸ਼ ਕਰਦਾ, ਇਹ ਗੁਣਾਂ ਨਾਲ ਭਰਪੂਰ ਕਰ ਦਿੰਦਾ ਤੇ ਉਹਨੂੰ ਬ੍ਰਹਮ ਦਾ ਗਿਆਨ ਹੁੰਦਾ। ਇਸ ਸੰਸਾਰ ਵਿੱਚ ਰਹਿੰਦਾ ਹੋਇਆ ਉਸ ਬ੍ਰਹਮ ਨਾਲ ਜੁੜਿਆ ਰਹਿੰਦਾ ਹੈ, ਨਿਮਾਣਾ ਹੋ ਕੇ ਰਹਿੰਦਾ ਹੈ, ਤਾਣ ਹੁੰਦਿਆਂ ਨਿਤਾਣਾ ਹੋ ਕੇ ਰਹਿੰਦਾ ਹੈ, ਨਿਮਰਤਾ ਵਿੱਚ ਰਹਿੰਦਾ ਹੈ। ਇਹ ਬ੍ਰਹਮ ਗਿਆਨੀ ਦੇ ਲੱਛਣ ਨੇ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ।
ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਹੰਕਾਰੀ ਨਹੀਂ ਹੁੰਦਾ, ਉਹ ਤੇ ਸਾਰਿਆਂ ਦੀ ਚਰਨ ਧੂੜ ਹੋ ਕੇ ਰਹਿੰਦਾ ਭਾਈ। ਉਹਨੇ ਆਤਮ ਰਸ ਜਾਣਿਆ ਹੈ। ਬਹੁਤੇ ਸਵਾਲ ਕਰਦੇ ਨੇ ਕਿ ਆਤਮ ਰਸ ਕੀ ਹੈ। ਇਹ ਜਿੰਨੇ ਰਸ ਨੇ ਜ਼ਿੰਦਗੀ ਦੇ, ਨੌ ਰਸ ਨੇ ਜੀ, ਇਹ ਸਾਰੇ ਸਾਰੇ ਸਾਡੇ ਸਰੀਰ ਵਿੱਚੋਂ ਮਿਲਣਗੇ, ਬਾਹਰੋਂ ਕੁਝ ਨਹੀਂ ਮਿਲੇਗਾ। ਜੇ ਇਸ ਸਰੀਰ ਵਿੱਚ ਕਾਮ ਰਸ ਹੈ ਤੇ ਨਾਮ ਰਸ ਵੀ ਹੈ। ਇੱਕ ਜੋਗੀ ਹੈ, ਇੱਕ ਭੋਗੀ ਹੈ। ਭੋਗੀ ਆਪਣੇ ਸਾਰੇ ਸਰੀਰ ਦੀ ਸ਼ਕਤੀ ਨਸ਼ਟ ਕਰਕੇ ਉਸ ਆਨੰਦ ਵਿੱਚ ਸਿਰਫ ਇੱਕ ਸਕਿੰਟ ਲਈ ਰਹਿੰਦਾ ਹੈ, ਪਰ ਜੋਗੀ ਆਪਣੀ ਜੁਗਤ ਨਾਲ ਆਪਣੇ ਸਰੀਰ ਦੀ ਸ਼ਕਤੀ ਨਸ਼ਟ ਕੀਤੇ ਕੀਤੇ ਬਿਨਾ ਉਸ ਆਨੰਦ ਵਿੱਚ ਹਰ ਵੇਲੇ ਰਹਿੰਦਾ ਹੈ। ਬਸ ਇਹੀ ਫਰਕ ਹੈ ਜੀ। ਜਿਨ੍ਹਾਂ ਨੂੰ ਸਮਝ ਆ ਗਈ, ਜਿਨ੍ਹਾਂ ਨੂੰ ਜੀਵਨ ਦੀ ਜੁਗਤੀ ਆ ਗਈ, ਉਹ ਇਸ ਆਨੰਦ ਨੂੰ ਹਰ ਵੇਲੇ ਮਾਣਦੇ ਨੇ, ਹਰ ਵੇਲੇ ਆਨੰਦ ਵਿੱਚ ਰਹਿੰਦੇ ਨੇ। ਜਿਸ ਆਨੰਦ ਦੀ ਪਰਿਭਾਸ਼ਾ ਤੀਜੇ ਪਾਤਸ਼ਾਹ ਮਹਾਰਾਜ ਦਿੰਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਇਸ ਅਵਸਥਾ ਦੀ ਮਹਾਰਾਜ ਗੱਲ ਕਰਦੇ ਨੇ ਕਿ ਬ੍ਰਹਮ ਗਿਆਨੀ ਉਸ ਆਨੰਦ ਵਿੱਚ ਹਰ ਬਿਤ ਰਹਿੰਦਾ ਹੈ, ਉਹ ਆਤਮਿਕ ਰਸ ਨੂੰ ਜਾਣ ਜਾਣਦਾ ਤੇ ਉਹਨੂੰ ਮਾਣਦਾ ਵੀ ਹੈ। ਬ੍ਰਹਮ ਗਿਆਨੀ ਕੀ ਸਭ ਉਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਮੈਂ ਕਹਿੰਦੇ ਬ੍ਰਹਮ ਗਿਆਨੀ ਸਾਰਿਆਂ ਲਈ ਕਿਰਪਾਲੂ ਹੈ ਭਾਈ, ਉਹਦੇ ਮਨ ਵਿੱਚ ਕਿਸੇ ਲਈ ਕਦੇ ਕੋਈ ਬੁਰਾਈ ਨਹੀਂ ਉਪਜਦੀ, ਭੈੜੀ ਬਿਰਤੀ ਮਨ ਵਿੱਚ, ਭੈੜੇ ਖਿਆਲ ਮਨ ਵਿੱਚ ਆਉਣ ਹੀ ਨਹੀਂ ਦਿੰਦਾ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਸਦਾ ਸਮਦਰਸੀ, ਉਹਦੇ ਲਈ ਸਾਰੇ ਹੀ ਸਮਦਰਸੀ ਹੈ ਭਾਈ, ਉਹਦੇ ਸਾਰੇ ਲਈ ਆਪਣੇ ਨੇ ਉਹਦੇ। ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ, ਉਹਦੀ ਜਿਹੜੀ ਦ੍ਰਿਸ਼ਟੀ ਹੈ ਉਹ ਸਮਦ੍ਰਿਸ਼ਟੀ ਹੈ। ਇਸ ਕਰਕੇ ਮਾਈ ਕਹਿੰਦੇ ਉਹਦੀ ਦ੍ਰਿਸ਼ਟੀ ਜਿਹੜੀ ਹੈ, ਕਿਉਂਕਿ ਅੱਖਾਂ ਤੇ ਉਹੀ ਹੁੰਦੀਆਂ ਨੇ ਜੀ, ਦ੍ਰਿਸ਼ਟੀ ਬਦਲਦੀ ਹੈ ਸਾਡੀ। ਉਹਨਾਂ ਦੀ ਦ੍ਰਿਸ਼ਟੀ ਵਿੱਚੋਂ ਅੰਮ੍ਰਿਤ ਝਰਦਾ ਹੈ ਤੇ ਸਾਡੀ ਦ੍ਰਿਸ਼ਟੀ ਵਿੱਚੋਂ ਤੇ ਭਾਈ ਕੋਲੇ ਝਰਦੇ ਨੇ, ਸਾਡੀ ਦ੍ਰਿਸ਼ਟੀ ਵਿੱਚ ਤੋਂ ਅੱਗ ਝਰਦੀ, ਗੁੱਸਾ ਹੈ, ਈਰਖਾ ਹੈ, ਬਖੀਲੀ ਹੈ, ਲੋਭ ਹੈ। ਉਹਨਾਂ ਅੰਦਰ ਇਹ ਚੀਜ਼ ਨਹੀਂ ਹੁੰਦੀ, ਉਹ ਤੇ ਅੰਮ੍ਰਿਤਮਈ ਦ੍ਰਿਸ਼ਟੀ ਵੱਲ ਵੇਖਦੇ ਨੇ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਇਹ ਮੋਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ ਤੇ ਉਹਦੀ ਜਿਹੜੀ ਜਿਉਣ ਦਾ ਢੰਗ, ਜੁਗਤੀ ਜਿਹੜੀ ਹੈ ਨਾ, ਉਹ ਬੜੀ ਫਿਰ ਪਵਿੱਤਰ ਹੈ, ਪਵਿੱਤਰ ਜੀਵਨ ਹੈ। ਉਹਦੇ ਬੋਲ ਪਵਿੱਤਰ ਨੇ, ਉਹਦਾ ਵੇਖਣਾ ਪਵਿੱਤਰ ਹੈ, ਉਹਦਾ ਸੁਣਨਾ ਪਵਿੱਤਰ ਹੈ, ਉਹਦਾ ਸਪਰਸ਼ ਕਰਨਾ ਪਵਿੱਤਰ ਹੈ। ਉਹ ਜੀਵਨ ਵਿੱਚ ਪਵਿੱਤਰਤਾ ਨਾਲ ਜਿਉਂਦਾ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਗਿਆਨੀਆਂ ਕਾ ਭੋਜਨ ਨਾਮ ਹੈ। ਕਹਿੰਦੇ ਬ੍ਰਹਮ ਗਿਆਨੀ ਨੇ, ਉਹਨਾਂ ਦਾ ਭੋਜਨ ਗਿਆਨ ਹੈ। ਸਾਡਾ ਸਾਡੀ ਤੇ ਨਿੰਦਿਆ ਹੈ, ਈਰਖਾ ਹੈ। ਇਹ ਜਦ ਤੱਕ ਅਸੀਂ ਸੁਣ ਨਹੀਂ ਲੈਂਦੇ ਕਿਤੋਂ ਜਾਂ ਬੋਲ ਕੇ ਨਹੀਂ ਆਉਂਦੇ ਕਿਤੇ, ਸਾਨੂੰ ਤੇ ਰੋਟੀ ਹਜਮ ਨਹੀਂ ਹੁੰਦੀ ਜੀ। ਪਰ ਬ੍ਰਹਮ ਗਿਆਨੀ ਜਿਹੜੇ ਨੇ, ਉਹਨਾਂ ਦਾ ਭੋਜਨ ਤੇ ਗਿਆਨ ਹੈ। ਉਹ ਗਿਆਨ ਦੀ ਗੱਲ ਕਰਦੇ ਨੇ, ਵਿਚਾਰ ਦੀ ਗੱਲ ਕਰਦੇ ਨੇ। ਇਸ ਕਰਕੇ ਉਹਨਾਂ ਦਾ ਧਿਆਨ ਹਮੇਸ਼ਾ ਉਸ ਬ੍ਰਹਮ ਵਿੱਚ ਰਹਿੰਦਾ ਹੈ, ਉਸ ਪਰਮਾਤਮਾ ਵਿੱਚ ਰਹਿੰਦਾ ਹੈ, ਅਕਾਲ ਪੁਰਖ ਵਿੱਚ ਰਹਿੰਦਾ ਹੈ। ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ ਏਕ ਉਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਇੱਕ ਤੋਂ ਆਸ ਰੱਖਦਾ, ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੀ ਆਸ ਨਹੀਂ ਰੱਖਦਾ। ਇਸ ਕਰਕੇ ਉਹਦਾ ਵਿਨਾਸ਼ ਨਹੀਂ ਹੁੰਦਾ। ਉਹ ਜ਼ਮੀਰ ਵਾਲੇ ਹੁੰਦੇ ਨੇ, ਉਹਨਾਂ ਦੀ ਜ਼ਮੀਰ ਮਰਦੀ ਨਹੀਂ। ਮਨਮੁਖਾਂ ਦੀ ਜ਼ਮੀਰ ਤੇ ਦਿਹਾੜੀ 'ਚ ਕਈ ਵਾਰ ਮਰਦੇ, ਕਈ ਵਾਰ ਜੰਮਦੇ ਨੇ। ਤੇ ਮਰੇ ਜਿਹੜੇ ਬ੍ਰਹਮ ਗਿਆਨੀ ਨੇ, ਉਹ ਵਿਨਾਸ਼ ਨਹੀਂ ਹੁੰਦੇ, ਉਹ ਸਥਿਰ ਹੁੰਦੇ ਨੇ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰੋ ਮਹਾ। ਬ੍ਰਹਮ ਗਿਆਨੀ ਦੇ ਹਿਰਦੇ ਵਿੱਚ ਗਰੀਬੀ ਹੈ, ਨਿਮਰਤਾ ਹੈ, ਤੇ ਉਹ ਹਮੇਸ਼ਾ ਜੀਵਨ ਵਿੱਚ ਪਰਉਪਕਾਰ ਕਰਦਾ ਹੈ। ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਪਰਉਪਕਾਰੀ ਜੀਵਨ ਹੈ, ਦੂਜਿਆਂ ਦਾ ਭਲਾ ਕਰਦੇ ਨੇ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਮੈਂ ਕਹਿੰਦੇ ਬ੍ਰਹਮ ਗਿਆਨੀ ਧੰਦੇ ਨਹੀਂ ਕਰਦਾ। ਅਸੀਂ ਤੇ ਧਰਮ ਨੂੰ ਵੀ ਧੰਦਾ ਬਣਾ ਲਿਆ। ਉਹ ਧੰਦੇ ਨਹੀਂ ਕਰਦਾ, ਧੰਦਿਆਂ ਵਿੱਚ ਨਹੀਂ ਪੈਂਦਾ। ਇਹ ਨਹੀਂ ਕਹਿੰਦਾ ਕਿ ਮੇਰੇ ਕਹਿਣ ਨਾਲ ਤੇਰੇ ਮੁੰਡਾ ਹੋਏਗਾ, ਮੇਰੇ ਕਹਿਣ ਨਾਲ ਕੁੜੀ ਹੋਏਗੀ, ਮੇਰੇ ਕਹਿਣ ਨਾਲ ਚੰਗਾ ਹੋਏਗਾ, ਮੇਰੇ ਕਹਿਣ ਨਾਲ ਭਲਾ ਹੋਏਗਾ। ਨਹੀਂ, ਉਹ ਇਸ ਦਾ ਗੱਲਾਂ ਵਿੱਚ ਨਹੀਂ ਪੈਂਦੇ। ਬ੍ਰਹਮ ਗਿਆਨੀ ਜਿਹੜੇ ਨੇ, ਉਹ ਧੰਦੇ ਨਹੀਂ ਕਰਦੇ, ਉਹਨਾਂ ਦੇ ਬੋਲ ਹੀ ਸੁਭਾਵਿਕ ਹੁੰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਨੇ ਇਸ ਦੌੜੇ ਜਾਂਦੇ ਮਨ ਨੂੰ ਬੰਨਿਆ ਹੋਇਆ, ਉਹ ਇੱਧਰ ਉੱਧਰ ਭੱਜਣ ਨਹੀਂ ਦਿੰਦਾ। ਬ੍ਰਹਮ ਗਿਆਨੀ ਕੈ ਹੋਏ ਸੁ ਭਲਾ, ਬ੍ਰਹਮ ਗਿਆਨੀ ਸੁਫਲ ਫਲਾ। ਬ੍ਰਹਮ ਗਿਆਨੀ ਹਮੇਸ਼ਾ ਹੀ ਦੂਜਿਆਂ ਦਾ ਭਲਾ ਲੋਚਦਾ ਹੈ। ਸਤਿਗੁਰ ਸਭਨਾ ਕਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਆਪਣੀ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰ ਲੈਂਦਾ ਹੈ। ਬ੍ਰਹਮ ਗਿਆਨੀ ਸੰਗ ਸਗਲੇ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਤੇ ਇਹੋ ਜਿਹੇ ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੂੰ ਬ੍ਰਹਮ ਨਾਲ ਜੁੜ ਗਏ, ਜਿਹੜੇ ਬ੍ਰਹਮ ਗਿਆਨੀ ਨੇ, ਉਹਨਾਂ ਨੇ ਬੜਿਆਂ ਦਾ ਉਧਾਰ ਕੀਤਾ ਹੈ। ਉਹਨਾਂ ਦਾ ਸੰਗ ਕਰਕੇ ਬੜੇ ਲੋਕਾਂ ਦਾ ਪਰ ਉਤਾਰਾ ਹੋਇਆ ਹੈ। ਤੇ ਮਹਾਰਾਜ ਕਹਿੰਦੇ ਸਾਰੇ ਹੀ, ਸਾਰਾ ਸੰਸਾਰ ਉਹਨਾਂ ਬ੍ਰਹਮ ਗਿਆਨੀਆਂ ਨਾਲ ਜੁੜ ਕੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਹੈ। ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ।
ਜਪਜੀ ਸਾਹਿਬ ਵਿੱਚ ਆਪਾਂ ਅਖੀਰਲੇ ਬੰਦਾਂ ਵਿੱਚ ਪੜ੍ਹਦੇ ਹਾਂ, ਤਿੱਥੈ ਸੀਤੋ ਸੀਤਾ ਮਹਿਬਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾਉ ਮਰੈ ਨ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਅਵਸਥਾ ਹੈ ਜੀ। ਉਸ ਅਵਸਥਾ ਨੂੰ ਮਹਾਰਾਜ ਬਿਆਨ ਕਰਦੇ ਨੇ ਕਿ ਬ੍ਰਹਮ ਗਿਆਨੀ ਕੈ ਵਸੈ ਪ੍ਰਭ ਸੰਗ, ਪ੍ਰਭੂ ਹਮੇਸ਼ਾ ਉਹਦੇ ਅੰਗ ਸੰਗ ਰਹਿੰਦਾ ਹੈ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ। ਬ੍ਰਹਮ ਗਿਆਨੀ ਦਾ ਆਸਰਾ ਜਿਹੜਾ ਹੈ ਉਹ ਨਾਮ ਹੈ ਤੇ ਨਾਮ ਹੀ ਉਹਦਾ ਪਰਿਵਾਰ ਹੈ। ਬ੍ਰਹਮ ਗਿਆਨੀ ਦਾ ਪਰਿਵਾਰ ਉਹਦਾ ਨਾਮ ਹੈ। ਸਤ, ਸੰਤੋਖ, ਦਇਆ, ਧਰਮ, ਸਹਿਜ, ਇਹ ਉਹਦਾ ਪਰਿਵਾਰ ਹੈ ਜੀ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ। ਬ੍ਰਹਮ ਗਿਆਨੀ ਮਨ ਕਰਕੇ ਜਾਗਦਾ ਹੈ, ਉਹ ਵਿਕਾਰਾਂ ਦਾ ਹਮਲਾ ਨਹੀਂ ਹੋਣ ਦਿੰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਲੋਭੀ ਕਾ ਵਿਸਾਹ ਨ ਕੀਚੈ ਜੇ ਕਾ ਪਾਰ ਵਸਾਏ। ਇਹ ਮਨ ਦਾ ਕੋਈ ਪਤਾ ਨਹੀਂ ਜੀ ਕਦੋਂ ਕਿੱਥੇ ਸੁੱਟ ਦੇਵੇ। ਇਸ ਕਰਕੇ ਜਰਾ ਕੁ ਅਵੇਸਲਾ ਹੋਇਆ ਤੇ ਮਨ ਆਪਣਾ ਕੰਮ ਕਰ ਜਾਂਦਾ ਹੈ। ਤੇ ਜਿਹੜੇ ਬ੍ਰਹਮ ਗਿਆਨੀ ਨੇ ਉਹ ਸਦਾ ਜਾਗਦੇ ਨੇ। ਉਹਨਾਂ ਨੇ ਆਪਣੀ ਹੰਕਾਰ ਵਾਲੀ ਬੁੱਧੀ ਨੂੰ ਤਿਆਗ ਦਿੱਤਾ। ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ। ਬ੍ਰਹਮ ਗਿਆਨੀ ਦੇ ਮਨ ਵਿੱਚ ਪਰਮ ਆਨੰਦ ਹੈ, ਉਸ ਆਨੰਦ ਵਿੱਚ ਰਹਿੰਦਾ ਹਮੇਸ਼ਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਹੜੇ ਬ੍ਰਹਮ ਗਿਆਨੀ ਨੇ ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ, ਖੇੜੇ ਵਿੱਚ ਰਹਿੰਦੇ ਨੇ, ਖੁਸ਼ੀ ਵਿੱਚ ਰਹਿੰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਉਹ ਸਦਾ ਵਿਕਸਦੇ ਰਹਿੰਦੇ ਨੇ, ਖੇੜੇ ਵਿੱਚ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਸੁੱਖ ਵਿੱਚ, ਸਹਿਜ ਵਿੱਚ, ਆਨੰਦ ਵਿੱਚ ਰਹਿੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹਦਾ ਇਹ ਖੇੜਾ ਜਿਹੜਾ ਹੈ ਉਹ ਨਾਸ਼ ਨਹੀਂ ਹੋ ਸਕਦਾ, ਉਹਦੇ ਅੰਦਰ ਵਿਨਾਸ਼ ਨਹੀਂ ਹੁੰਦਾ, ਉਹ ਭੈੜੀਆਂ ਬਿਰਤੀਆਂ ਅੰਦਰ ਆਉਣ ਹੀ ਨਹੀਂ ਦਿੰਦਾ, ਭੈੜੇ ਖਿਆਲ ਅੰਦਰ ਉਪਜਣ ਹੀ ਨਹੀਂ ਦਿੰਦਾ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ। ਬ੍ਰਹਮ ਗਿਆਨੀ ਜਿਹੜਾ ਬ੍ਰਹਮ ਦੇ ਬਾਰੇ ਬਿਆਨ ਕਰਦਾ ਹੈ, ਦੱਸ ਸਕਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹਦਾ ਹੇਤ ਜਿਹੜਾ ਹੈ, ਉਹਦਾ ਪ੍ਰੇਮ ਹੈ, ਉਸ ਇੱਕ ਅਕਾਲ ਪੁਰਖ ਨਾਲ ਹੈ, ਹੋਰ ਦੁਨੀਆ ਨਾਲ ਨਹੀਂ ਹੈ। ਬ੍ਰਹਮ ਗਿਆਨੀ ਕੈ ਹੋਏ ਅਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਬ੍ਰਹਮ ਗਿਆਨੀ ਹਮੇਸ਼ਾ ਚਿੰਤਾ ਤੋਂ ਰਹਿਤ ਰਹਿੰਦਾ ਹੈ, ਕਿਉਂਕਿ ਉਹਨੇ ਸਮਝ ਲਿਆ, ਉਹਨੇ ਜਾਣ ਲਿਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਉਹ ਉਸ ਵਾਹਿਗੁਰੂ ਅਕਾਲ ਪੁਰਖ ਦੇ ਆਸਰੇ ਤੇ ਰਹਿੰਦਾ ਹੈ। ਇਸ ਕਰਕੇ ਮਹਾਰਾਜ ਉਹਨਾਂ ਦਾ ਜਿਹੜਾ ਬੋਲ ਨੇ, ਉਹਨਾਂ ਦਾ ਉਪਦੇਸ਼ ਵੀ ਫਿਰ ਨਿਰਮਲ ਹੁੰਦਾ ਹੈ, ਪਵਿੱਤਰ ਉਪਦੇਸ਼ ਦਿੰਦੇ ਨੇ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਬ੍ਰਹਮ ਗਿਆਨੀ ਕਾ ਬੜ ਪ੍ਰਤਾਪ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਉਹੀ ਹੋਈ ਹੈ ਜਿਹਨੂੰ ਪ੍ਰਭੂ ਆਪ ਕਿਰਪਾ ਕਰਦਾ ਜਿਹਦੇ ਉੱਤੇ, ਤੇ ਉਹਦਾ ਪ੍ਰਤਾਪ ਜਿਹੜਾ ਹੈ, ਉਹਦਾ ਪ੍ਰਭਾਵ ਜਿਹੜਾ ਹੈ, ਉਹ ਦੁਨੀਆ ਕਬੂਲਦੀ ਹੈ, ਦੂਰ ਤੱਕ ਲੋਕ ਉਹਦਾ ਸਤਿਕਾਰ ਕਰਦੇ ਨੇ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਵੱਡੇ ਭਾਗ ਨੇ ਜੇ ਕਿਤੇ ਬ੍ਰਹਮ ਗਿਆਨੀ ਇਸ ਤਰ੍ਹਾਂ ਦੇ ਮਹਾਂਪੁਰਖ ਦੇ, ਇਸ ਤਰ੍ਹਾਂ ਦੇ ਗੁਰਸਿੱਖ ਦੇ ਕਿਤੇ ਦਰਸ਼ਨ ਹੋ ਜਾਣ, ਤੇ ਪਾਤਸ਼ਾਹ ਕਹਿੰਦੇ ਅਸੀਂ ਤੇ ਉਹਨਾਂ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਅੰਦਰ ਇਹ ਗੁਣ ਨੇ, ਉਸ ਪ੍ਰਭੂ ਨੇ ਆਪ ਬਖਸ਼ਿਸ਼ ਕੀਤੀ ਜਿਨ੍ਹਾਂ ਉੱਤੇ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਹਿੰਦੇ ਬ੍ਰਹਮ ਗਿਆਨੀ ਨੂੰ ਤੇ ਦੇਵਤੇ ਵੀ ਖੋਜਦੇ ਨੇ, ਪ੍ਰਮਾਤਮਾ ਤੇ ਉਹਦੇ ਵਿੱਚ ਕੋਈ ਭੇਤ ਨਹੀਂ ਹੈ। ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣ ਉਹਦੇ ਅੰਦਰੋਂ ਝਲਕਦੇ ਨੇ, ਕਹਿੰਦੇ ਇੰਜ ਲੱਗਦਾ ਕਿ ਉਹ ਪ੍ਰਮਾਤਮਾ ਦਾ ਹੀ ਰੂਪ ਹੈ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਮਹਾਰਾਜ ਕਹਿੰਦੇ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ, ਕਿਉਂਕਿ ਸਭ ਕੁਝ ਉਹਦੇ ਮਨ ਵਿੱਚ ਹੈ, ਉਸ ਪ੍ਰਮਾਤਮਾ ਨੇ ਦਿੱਤਾ ਹੋਇਆ, ਉਹ ਸਾਰੇ ਗੁਣਾਂ ਨਾਲ ਭਰਪੂਰ ਹੈ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕੋ ਸਦਾ ਆਦੇਸ਼। ਤੇ ਜੇ ਕੋਈ ਭੇਤ ਪਾਉਣ ਦੀ ਗੱਲ ਕਰੇਗਾ, ਮਹਾਰਾਜ ਕਹਿੰਦੇ ਭੇਤ ਨਹੀਂ ਪਾ ਸਕਦੇ ਉਹਦਾ। ਹੋਣ ਨਜ਼ਦੀਕ ਖੁਦਾਈ ਕੈ ਭੇਤ ਨਾ ਕਿਸੈ ਦੇਨ। ਜਿਹੜੇ ਇਸ ਤਰ੍ਹਾਂ ਦੇ ਗੁਰਮੁਖ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਬਿਲਕੁਲ ਨਜ਼ਦੀਕ ਹੁੰਦਿਆਂ ਹੋਇਆਂ ਆਪਣਾ ਭੇਤ ਨਹੀਂ ਦਿੰਦੇ। ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਤੇ ਆਦੇਸ਼ ਹੀ ਕਰ ਸਕਦੇ ਹਾਂ, ਅਸੀਂ ਤੇ ਨਮਸਕਾਰ ਕਰ ਸਕਦੇ ਹਾਂ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਦਾਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਜੇ ਕੋਈ ਇਸ ਤਰ੍ਹਾਂ ਦੇ ਮਹਾਂਪੁਰਸ਼ ਬਾਰੇ, ਉਸ ਗੁਰਮੁਖਾਂ ਬਾਰੇ ਜੇ ਕੋਈ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਮੈਂ ਕਹਿੰਦਾ ਅੱਧਾ ਅੱਖਰ ਵੀ ਬਿਆਨ ਨਹੀਂ ਕਰ ਸਕਦੇ ਭਾਈ ਅਸੀਂ, ਕਿਉਂਕਿ ਉਹ ਤੇ ਸਾਰਿਆਂ ਦਾ ਮਾਲਕ ਹੈ, ਉਹ ਪ੍ਰਮਾਤਮਾ ਨਾਲ ਇੱਕ ਮਿੱਕ ਹੈ। ਬ੍ਰਹਮ ਗਿਆਨੀ ਕਿਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜੇ ਕੋਈ ਇਸ ਅਵਸਥਾ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੇਗਾ ਤੇ ਪਾਤਸ਼ਾਹ ਕਹਿੰਦੇ ਭਾਈ ਇਹ ਆਪਣੀ ਵਿਦਵਤਾ ਨਾਲ, ਆਪਣੀ ਬੁੱਧੀ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਕੋਈ ਬ੍ਰਹਮ ਗਿਆਨੀ ਹੀ ਉਸ ਅਵਸਥਾ ਨੂੰ ਬਿਆਨ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਅੱਖਰੀ ਗੱਲਾਂ ਤੇ ਅਸੀਂ ਕਰ ਸਕਦੇ ਹਾਂ। ਜੇ ਕੋਈ ਗੁਰਮੁਖ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਪਹਿਲਾਂ ਗੁਰਮੁਖ ਬਣਨਾ ਪਏਗਾ। ਜੇ ਕੋਈ ਬ੍ਰਹਮ ਗਿਆਨੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਤਾਂ ਪਹਿਲਾਂ ਉਸ ਅਵਸਥਾ ਤੇ ਪਹੁੰਚਣਾ ਪਏਗਾ, ਤਾਂ ਹੀ ਜਾਣਿਆ ਜਾ ਸਕਦਾ ਜੀ, ਉਸ ਤਰ੍ਹਾਂ ਤੇ ਨਹੀਂ ਜਾਣਿਆ ਜਾ ਸਕਦਾ।
ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਦਾ ਕੋਈ ਅੰਤ ਨਹੀਂ, ਕੋਈ ਪਾਰਾਵਾਰ ਨਹੀਂ, ਅਸੀਂ ਤੇ ਸਦਾ ਹੀ ਨਮਸਕਾਰ ਹੀ ਕਰ ਸਕਦੇ ਹਾਂ। ਸਾਡਾ ਸਿਰ ਤੇ ਹਮੇਸ਼ਾ ਝੁਕਿਆ ਰਹਿੰਦਾ ਉਹਨਾਂ ਮਹਾਂਪੁਰਖਾਂ ਅੱਗੇ, ਉਹਨਾਂ ਗੁਰਮੁਖ ਪਿਆਰਿਆਂ ਅੱਗੇ ਜਿਹੜੇ ਕਿ ਬ੍ਰਹਮ ਨੂੰ ਜਾਣਦੇ ਨੇ, ਜਿਹੜੇ ਬ੍ਰਹਮ ਦੇ ਵੇਤੇ ਨੇ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਲੱਗਦਾ ਕਿ ਸਾਰੀ ਸ੍ਰਿਸ਼ਟੀ ਦਾ ਕਰਤਾ ਹੋਵੇ, ਉਹ ਤੇ ਸਦਾ ਹੀ ਜਿਉਂਦਾ ਹੈ, ਕਿਉਂਕਿ ਗੁਨਾਹ ਕਰਕੇ, ਸਰੀਰ ਕਰਕੇ ਬੰਦਾ ਮਰਦਾ ਹੈ ਜੀ, ਤੇ ਗੁਨਾਹ ਕਰਕੇ ਲੋਕ ਜਾਣ ਯਾਦ ਕਰਦੇ ਨੇ। ਨੌ ਨੌ ਸਾਲ, ਹਜ਼ਾਰ ਹਜ਼ਾਰ ਸਾਲ ਹੋ ਗਏ ਭਗਤਾਂ ਨੂੰ। ਅੱਜ ਅਸੀਂ ਕਬੀਰ ਸਾਹਿਬ, ਨਾਮਦੇਵ, ਕਬੀਰ ਜੀ, ਤਰਲੋਚਨ ਜੀ, ਰਵਿਦਾਸ ਜੀ ਮਹਾਰਾਜ ਸਭ ਨੂੰ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਦੇ ਗੁਣਾਂ ਕਰਕੇ ਉਹਨਾਂ ਦੀ ਬਾਣੀ ਸਾਡੇ ਕੋਲੇ ਮੌਜੂਦ ਹੈ। ਉਹ ਅੱਜ ਵੀ ਮੌਜੂਦ ਨੇ ਜੀ, ਸਰੀਰ ਕਰਕੇ ਭਾਵੇਂ ਨਹੀਂ, ਪਰ ਉਹ ਅੱਜ ਵੀ ਮੌਜੂਦ ਨੇ ਸਾਡੇ ਨਾਲ। ਅੱਜ ਅਸੀਂ ਪੰਚਮ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ ਤੇ ਪੰਚਮ ਪਾਤਸ਼ਾਹ ਦੇ ਬੋਲ ਅਸੀਂ ਪੜ੍ਹ ਰਹੇ ਹਾਂ। ਅਸੀਂ ਤੇ ਇੱਕ ਜਰੀਆ ਹਾਂ, ਬੋਲ ਤੇ ਉਹਨਾਂ ਨੇ, ਬੋਲ ਤੇ ਪੰਚਮ ਪਾਤਸ਼ਾਹ ਹੀ ਰਹੇ ਨੇ ਜੀ, ਉਹ ਸਾਡੇ ਵਿੱਚ ਮੌਜੂਦ ਨੇ। ਜਦੋਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਅਸੀਂ, ਤਾਂ ਉਹਨਾਂ ਦੇ ਦਰਸ਼ਨ ਸਹਿਜੇ ਹੋ ਜਾਂਦੇ ਨੇ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਤੇ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਜਿਹੜਾ ਹੈ ਉਹ ਮੁਕਤ ਜੁਗਤ ਦਾ ਦਾਤਾ ਹੈ। ਮੁਕਤੀ ਕਿਸ ਤਰ੍ਹਾਂ ਮਿਲਦੀ ਹੈ, ਜੀਵਨ ਦੀ ਜੁਗਤੀ ਕੀ ਹੈ, ਸਾਨੂੰ ਸੋਝੀ ਦੇ ਦਿੰਦਾ ਹੈ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਉਹ ਤੇ ਪੂਰਨ ਹੈ, ਐਸੀ ਪੁਰਖ ਹੈ, ਐਸੀ ਹਸਤੀਤ ਹੈ ਜਿਹੜੀ ਸਾਰੀਆਂ ਵਿਧੀਆਂ ਨੂੰ ਜਾਣਨ ਵਾਲਾ ਹੈ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ। ਬ੍ਰਹਮ ਗਿਆਨੀ ਤੇ ਨਿਆਸਰਿਆਂ ਦਾ ਆਸਰਾ ਹੈ, ਜਿਨ੍ਹਾਂ ਦਾ ਕੋਈ ਨਹੀਂ ਨਾ, ਫਿਰ ਬ੍ਰਹਮ ਗਿਆਨੀ ਉਹਦੇ ਤੇ ਹੱਥ ਰੱਖਦਾ ਹੈ। ਇਸ ਕਰਕੇ ਮਾਲਕ ਨੇ ਭਾਈ ਉਹਦਾ ਹੱਥ ਉਹਦਾ ਉਹ ਸਭ ਦੀ ਸਹਾਇਤਾ ਕਰਨ ਵਾਲਾ ਹੈ। ਬ੍ਰਹਮ ਗਿਆਨੀ ਸਗਲ ਆਕਾਰ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਸਰੀਰਕ ਤੌਰ ਤੇ ਸਾਨੂੰ ਉਹ ਨਜ਼ਰ ਆਉਂਦਾ ਹੈ, ਉਹ ਸਾਰਿਆਂ ਵਿੱਚ ਵਸਦਾ ਹੈ, ਪਰ ਉਹਦਾ ਆਪਣਾ ਕੋਈ ਆਕਾਰ ਨਹੀਂ ਹੈ। ਬ੍ਰਹਮ ਗਿਆਨੀ ਪਾਣੀ ਵਰਗਾ ਜੀ, ਜਿਸ ਭਾਂਡੇ 'ਚ ਪਾ ਦਿਓਗੇ ਉਹਦੇ ਵਰਗਾ ਹੋ ਜਾਂਦਾ ਹੈ। ਬ੍ਰਹਮ ਗਿਆਨੀ ਗਰੀਬਾਂ ਵਿੱਚ ਗਰੀਬ ਹੈ, ਅਮੀਰਾਂ ਵਿੱਚ ਅਮੀਰ ਹੈ, ਰਾਜਿਆਂ ਵਿੱਚ ਰਾਜਾ ਹੈ। ਉਹ ਉਹਨਾਂ ਨਾਲ ਉਸ ਤਰ੍ਹਾਂ ਹੀ ਗੱਲ ਕਰ ਲੈਂਦਾ ਹੈ, ਉਸ ਤਰ੍ਹਾਂ ਹੀ ਵਿਚਰਦਾ ਹੈ ਉਹਨਾਂ ਵਿੱਚ, ਉਹ ਸਭ ਦਾ ਭਲਾ ਕਰਦਾ ਹੈ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਤੇ ਅਖੀਰ ਵਿੱਚ ਫਿਰ ਮਾਰੇ ਕਹਿੰਦੇ ਭਾਈ ਜਿਹੜੀ ਬ੍ਰਹਮ ਗਿਆਨੀ ਦੀ ਸੋਭਾ ਹੈ ਨਾ, ਉਹ ਤੇ ਬ੍ਰਹਮ ਗਿਆਨੀ ਨੂੰ ਹੀ ਸੋਭਦੀ ਹੈ, ਹੋਰ ਕਿਸੇ ਨੂੰ ਨਹੀਂ ਸੋਭਦੀ। ਜੇ ਅਸੀਂ ਐਵੇਂ ਕਿਸੇ ਨੂੰ ਕਹਿ ਦਈਏ ਇਹ ਤਾਂ ਬ੍ਰਹਮ ਗਿਆਨੀ ਹੈ, ਨਹੀਂ ਜੀ, ਇਕੱਲੇ ਕਹਿਣ ਨਾਲ ਬ੍ਰਹਮ ਗਿਆਨੀ ਨਹੀਂ, ਉਹਦੇ ਗੁਣਾਂ ਕਰਕੇ ਉਹਦੀ ਸੋਭਾ ਜਿਹੜੀ ਹੈ ਉਸੇ ਨੂੰ ਹੀ ਸੋਭਦੀ ਹੈ। ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਅਖੀਰ ਵਿੱਚ ਫਿਰ ਕਹਿੰਦੇ, ਭਾਈ ਬ੍ਰਹਮ ਗਿਆਨੀ ਤੇ ਸਾਰਿਆਂ ਦਾ ਹੀ ਮਾਲਕ ਹੈ, ਬ੍ਰਹਮ ਗਿਆਨੀ ਤੇ ਸਾਰਿਆਂ ਦਾ ਹੀ ਮਾਲਕ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰ, ਬਖਸ਼ਿਸ਼ ਕਰ, ਸਾਨੂੰ ਵੀ ਕਿਤੇ ਇਹੋ ਜਿਹੇ ਮਹਾਂਪੁਰਖਾਂ ਦੇ, ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਦਰਸ਼ਨ ਕਰਾ, ਸਾਨੂੰ ਵੀ ਸੰਗ ਕਰਾ, ਤਾਂ ਕਿ ਸਾਡਾ ਵੀ ਪਰ ਉਤਾਰਾ ਹੋ ਸਕੇ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।